ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੰਮ੍ਰਿਤਪਾਲ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕੀ ਵੱਡੀ ਖਬਰ ਹੈ, ਇਸ ਦੇ ਮੁਤਲਕ ਡਿਟੇਲ ਦੇ ਨਾਲ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਹੀ ਭਾਗਾਂ ਵਾਲਾ ਦਿਨ ਹੈ ਜਦੋਂ ਇਹ ਖੁਸ਼ਖਬਰੀ ਪੰਜਾਬ ਦੇ ਲੋਕ ਸੁਣ ਰਹੇ ਹਨ, ਜਿਸ ਖੁਸ਼ੀ ਦੀ ਖਬਰ ਨੂੰ ਸੁਣ ਕੇ ਪੰਜਾਬ ਦੇ ਲੋਕਾਂ ਦੇ ਮਨ ਭਰ ਆਉਣਗੇ। ਇਸ ਖੁਸ਼ੀ ਨੂੰ ਸੁਣਨ ਦੇ ਲਈ ਪੰਜਾਬ ਦੇ ਲੋਕ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਕਰ ਚੁੱਕੇ ਹਨ ਕਿ ਜਲਦ ਤੋਂ ਜਲਦ ਅੰਮ੍ਰਿਤਪਾਲ ਰਿਹਾਅ ਹੋ ਜਾਵੇ। ਉਹ ਘਟਨਾ, ਉਹ ਇਤਿਹਾਸਕ ਦਿਨ ਆ ਗਿਆ ਹੈ। ਜੀ ਹਾਂ, ਆਪ ਜੀ ਨੂੰ ਇਹ ਸੁਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਜਦੋਂ ਭਾਈ Amritpal Singh ਜੀ ਨੂੰ ਐਨ ਐਸ ਏ ਦਾ ਕੇਸ ਲਗਾ ਕੇ ਪੰਜਾਬ ਦੀ ਸਰਕਾਰ ਨੇ ਔਰ ਗੌਰਮੈਂਟ ਨੇ ਚਲਾਕੀ ਦੇ ਨਾਲ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਇਸ ਕਰਕੇ ਬੰਦ ਕਰ ਦਿੱਤਾ ਕਿਉਂਕਿ ਉਹ ਸੋਚਦੇ ਸਨ ਅਗਰ ਅੰਮ੍ਰਿਤਪਾਲ ਦਾ ਪੰਜਾਬ ਦੇ ਵਿੱਚ ਬਹੀਰ ਦਾ ਦੌਰਾ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਦੇ ਸਾਰੇ ਹੀ ਲੋਕ ਅੰਮ੍ਰਿਤਪਾਲ ਨਾਲ ਰਲ ਜਾਣਗੇ ਔਰ ਸਾਡਾ ਰਾਜਨੀਤੀ ਦੇ ਵਿੱਚ ਠਹਿਰਨਾ ਮੁਸ਼ਕਿਲ ਹੋ ਜਾਵੇਗਾ। ਜਿਸ ਕਾਰਨ ਇਹ ਸਭ ਦੇਖਦੇ ਹੋਏ ਅੰਮ੍ਰਿਤਪਾਲ ਦੇ ਉੱਪਰ ਸਰਕਾਰਾਂ ਨੇ ਅਜਿਹਾ ਕਾਰਵਾਈ ਕੀਤੀ, ਅਜਿਹਾ ਅਡੰਬਰ ਰਚਾਇਆ ਕਿ ਐਨ ਐਸ ਏ ਲਗਾ ਕੇ ਬੇਕਸੂਰੇ ਅੰਮ੍ਰਿਤਪਾਲ ਔਰ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਪਰ ਅਨੇਕਾਂ ਹੀ ਯਤਨਾਂ ਤੋਂ ਬਾਅਦ ਅੱਜ ਬੜੀ ਹੀ ਖੁਸ਼ੀ ਵਾਲਾ ਦਿਨ ਹੈ ਜਦੋਂ ਭਾਈ ਸਰਬਜੀਤ ਸਿੰਘ ਜੀ ਨੇ ਭਾਈ Amritpal Singh ਦੀ ਰਿਹਾਈ ਦਾ ਮੁੱਦਾ ਚੁੱਕਦੇ ਹੋਏ ਇਹ ਗੱਲ ਇਸੇ ਤੱਕ ਲੈ ਆਂਦੀ ਹੈ ਕਿ ਜਦੋਂ ਅੰਮ੍ਰਿਤਪਾਲ ਦੀ ਰਿਹਾਈ ਹੁਣ ਹੋਣ ਹੀ ਜਾ ਰਹੀ ਹੈ। ਭਾਈ Amritpal Singh ਦੀ ਰਿਹਾਈ ਦੇ ਸੰਬੰਧਿਤ ਭਾਈ Amritpal Singh ਜੀ ਨੂੰ ਰਿਹਾ ਕਰਾਉਣ ਦੇ ਲਈ ਭਾਈ ਸਰਬਜੀਤ ਸਿੰਘ ਜੀ ਨੇ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕੀਤੀ। ਜੋ ਵੀ ਮੁਲਾਕਾਤ ਵਿੱਚ ਗੱਲਬਾਤ ਹੋਈ, Amritpal Singh ਦੀ ਰਿਹਾਈ ਦੇ ਲਈ ਜੋ ਕਾਰਵਾਈ ਹੋਈ ਔਰ ਜੋ ਵੀ ਦਸਤਾਵੇਜ਼ ਪੇਸ਼ ਕੀਤੇ ਔਰ ਜੋ ਵੀ ਦਿਨ ਉਹਨਾਂ ਨੂੰ ਰਿਹਾ ਕਰਨ ਦਾ ਚੁਣਿਆ ਗਿਆ, ਆਓ ਸੁਣਦੇ ਹਾਂ ਉਹਨਾਂ ਦੀ ਆਪ ਮੁਖ ਤੋਂ ਜੋ ਉਹਨਾਂ ਨੇ ਆਪ ਦੱਸਿਆ ਹੈ ਕਿ ਕਿਵੇਂ ਉਹ ਅਮਿਤ ਸ਼ਾਹ ਜੀ ਨੂੰ ਮਿਲਣ ਗਏ ਔਰ ਕਿਵੇਂ ਅੰਮ੍ਰਿਤਪਾਲ ਦੀ ਰਿਹਾਈ ਦਾ ਦਿਨ ਆਇਆ।
ਮੈਂ ਹੁਣ ਚੱਲਿਆ ਮੁਲਾਕਾਤ ਕਰਨ ਅਮਿਤ ਸ਼ਾਹ ਜੀ ਨਾਲ ਤੇ ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ ਤੇ ਆਪਣੇ ਜਿਹੜੇ ਹੋਰ ਬੰਦੀ ਸਿੰਘ ਹੈ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੰਦ ਹੈ ਉਹਨਾਂ ਬਾਰੇ ਵੀ, ਤੇ ਆਪਣਾ ਜਿਹੜੇ ਕਿਸਾਨਾਂ ਦਾ ਮੁੱਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਜ਼ਾ ਵਧਾਉਣੀ ਹੈ ਦੋਸ਼ੀਆਂ ਦੀ, ਕਈ ਮੁੱਦਿਆਂ ਤੇ ਗੱਲ ਕਰਨੀ ਹੈ।
क्या एस जी पी सी के चुनाव जल्दी हो, ये भी मांग रखी जाएगी आपकी तरफ से?
ਹਾਂਜੀ, ਬਿਲਕੁਲ ਰੱਖਾਂਗੇ। ਠੀਕ।
तो ਕੀ ਵਿਸ਼ਵਾਸ ਹੈ
ਕਾਹਦਾ?
ਕਿ ਕੀ ਆਸ਼ਵਾਸਨ ਮਿਲ ਸਕਦਾ ਹੈ?
ਦੇਖਦੇ ਹਾਂ, ਗੱਲ ਕਰਦੇ ਹਾਂ। ਮੈਨੂੰ ਐ ਵੀ ਜੇ ਉਹਨਾਂ ਨੇ ਬੁਲਾਇਆ ਹੈ, ਆਬਵੀਅਸ ਹੈ ਪੋਜ਼ਿਟਿਵ ਰਿਸਪੌਂਸ ਹੀ ਦੇਣਗੇ।
लेकिन अ, स- अ, इस मुलाकात में अमृतपाल के फादर भी क्या साथ में रहेंगे, क्योंकि वो
ਹਾਂਜੀ ਹਾਂਜੀ, ਉਹ ਵੀ ਨਾਲ ਹੀ ਹੈ। ਉਹਨਾਂ ਨੂੰ ਵੀ ਮੈਂ ਜਾਂ ਤਾਂ ਮੇਰੇ ਨਾਲ ਜਾਣਗੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਮੇਰੇ ਨਾਲ ਹੀ ਆਉਣਗੇ, ਜਾਂ ਉਹ ਮੇਰੇ ਨਾਲ ਜਾਣਗੇ ਜਾਂ ਉਹਨਾਂ ਨੂੰ ਅਲੱਗ ਟਾਈਮ ਦੇ ਦੇਣਗੇ ਥੋੜ੍ਹਾ ਜਿਹਾ, ਬਸ ਮੇਰੇ ਤੋਂ ਬਾਅਦ ਉਹਨਾਂ ਨਾਲ ਗੱਲ ਕਰ ਲੈਣਗੇ। ਟਾਈਮ ਮੈਂ ਹੀ ਦਵਾਇਆ ਸੀ ਉਹਨਾਂ ਨੂੰ ਗੱਲ ਕਰਨ।
तो उनसे भी मुलाकात होगी आज?
ਹਾਂਜੀ ਹਾਂਜੀ, ਉਹਨਾਂ ਨਾਲ ਵੀ ਗੱਲ ਹੋਈ।
कितनी मांग आपने रखी है अपने पत्र में?
ਮੇਰੇ ਕੋਲ ਤਾਂ ਜੀ ਬਾਰਾਂ ਡਿਮਾਂਡਸ ਹੈ, ਤਿੰਨ ਚਾਰ ਮੇਨ ਹੈ, ਬਸ ਤਿੰਨ ਚਾਰ ਮੇਨ।
ये तो सरबजीत की मुलाकात है आज मिनिस्टर के साथ, तो इसलिए सरबजीत ने हमको भी बुलाया था कि अगर मौका मिलेगा तो हम अमृतपाल का केस जोर शोर से उठाएंगे। अगर गृह मंत्री जी अगर मानेंगे तो आप परिवार का भी मुलाकात उनसे करवाने की कोशिश करेंगे।
तो आप जा रहे हैं फिर?
नहीं, अभी फिलहाल नहीं, अगर उधर से इजाजत मिलेगी तो फिर हम
मांग क्या करते हैं आप लोग जिस तरीके की?
मांग तो वही करते हैं कि इनको सभी को रिहा किया जाना चाहिए, इनके ऊपर जो केस है वो वापस खत्म कर किए जाने चाहिए। झूठे केस है, कोई उसका आधार नहीं है। इतने लोगों से उनको वोट बड़े बहुत पंजाब से सबसे ज़्यादा मार्जिन से जिताया हुआ है, इसलिए उनको रिहा किया जाना चाहिए।
ਦੀ ਸੰਭਾਵਨਾ ਵਾ, ਉਹ ਬਹੁਤ ਖਤਰਨਾਕ ਮਨਸੂਬੇ ਉਹਨਾਂ ਦੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੇਰੇ ਖਿਆਲ ਇੱਕ ਹੋਣ ਦੀ ਲੋੜ ਆ। ਇੱਥੇ ਹੁਣ ਜਾਂ ਨਵੀਆਂ ਜਥੇਬੰਦੀਆਂ ਜਾਂ ਨਵੀਆਂ ਪਾਰਟੀਆਂ ਬਣਾਉਣ ਦਾ ਮੇਰੇ ਖਿਆਲ ਇਹ ਇੰਨਾ ਸਮਾਂ ਨਹੀਂ, ਪਰ ਸਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਅਕਾਲ ਤਖਤ ਦੀ ਛਤਰ ਛਾਇਆ ਹੇਠ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਜੋ ਪੁਰਾਣੀ ਸਾਡੀ ਰਵਾਇਤੀ ਲੀਡਰਸ਼ਿਪ ਕੋਲੋਂ ਗਲਤੀਆਂ ਹੋਈਆਂ, ਬਹੁਤ ਕੁਝ ਸਾਡੀ ਕੌਮ ਦਾ ਨੁਕਸਾਨ ਹੋਇਆ, ਜਿਹੜਾ ਉਹਦੀ ਭਰਪਾਈ ਕਰਨੀ ਤੇ ਬੜੀ ਮੁਸ਼ਕਲ ਦੀ ਗੱਲ ਆ ਕਿ ਬਹੁਤ ਸਮਾਂ ਲੱਗੂਗਾ। ਜੇ ਅਸੀਂ ਅੱਜ ਤੋਂ ਹੀ ਸਾਰੇ ਜਣੇ ਆਪਣੀ ਜਿਹੜੀ ਹਉਮੈ, ਹੰਕਾਰ, ਜੋ ਚੌਧਰਪੁਣਾ, ਉਹਨੂੰ ਤਿਆਗ ਦੀ ਭਾਵਨਾ ਦਿਖਾਈਏ, ਤੇ ਜੇ ਜੋ ਜੋ ਸਾਡੇ ਪੁਰਾਣੇ ਲੀਡਰ ਆ, ਜੇ ਉਹਨਾਂ ਨੇ ਉਹਨਾਂ ਨੇ ਆਪਣੀ ਸਮਰੱਥਾ ਨਾਲ ਬਹੁਤ ਚੰਗਾ ਕੁਛ ਕਰਨ ਦੀ ਵੀ ਕੋਸ਼ਿਸ਼ ਕੀਤੀ, ਚਲੋ ਕੁਛ ਉਹਨਾਂ ਦੇ ਹਾਲਾਤ ਵੀ ਉਸ ਟਾਈਮ ਦੇ ਇੱਦਾਂ ਦੇ ਹੋਣਗੇ, ਪਰ ਠੀਕ ਹੈ ਕਿ ਉਹਨਾਂ ਦੇ ਜਿਹੜੇ ਰੋਲ ਨੂੰ ਵੀ ਨਕਾਰਿਆ ਨਹੀਂ ਜਾ ਸਕਦਾ। ਉਹਨਾਂ ਚੰਗਾ ਵੀ ਨਿਭਾਇਆ, ਮਾੜਾ ਵੀ ਨਿਭਾਇਆ। ਚੰਗਾ ਨਿਭਾਉਣ ਵਾਲੇ ਵੀ ਬਹੁਤ ਆ, ਜਾਂ ਉਹਨਾਂ ਦੀ ਸੁਣੀ ਨਹੀਂ ਗਈ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਵੀ ਵਾਪਰੀਆਂ। ਇਸ ਕਰਕੇ ਆਪਾਂ ਸਾਰਿਆਂ ਨੂੰ ਮੇਰੇ ਖਿਆਲ ਹੈ ਕੌਮ ਦੇ ਸਿਰਦ ਸੱਜਣਾਂ ਨੂੰ ਬੈਠ ਕੇ ਹੀ ਕੋਈ ਕੋਈ ਇਹੋ ਜਿਹੀ ਰੂਪਰੇਖਾ ਤਿਆਰ ਕੀਤੀ ਜਾਣੀ ਚਾਹੀਦੀ ਹੈ ਜਿਹੜੇ ਸਾਡੀ ਕੌਮ ਇੱਕ ਲੜੀ 'ਚ ਪਰੋਈ ਜਾ ਸਕੇ, ਇੱਕ ਹੋ ਸਕੀਏ। ਤਾਂ ਹੀ ਇਹ ਹੋਰ ਨਹੀਂ ਤੇ ਪਾਰਟੀਆਂ ਬਣਾਉਣੀਆਂ ਕੋਈ ਵੱਡੀ ਗੱਲ ਨਹੀਂ, ਪਾਰਟੀਆਂ ਦੇ ਰਜਿਸਟਰ ਹੁੰਦੇ ਆ ਜਾਂ ਕੁਛ ਕਰਦਿਆਂ ਵੀ ਸਮਾਂ ਨਹੀਂ ਲੱਗਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਪਾਰਟੀਆਂ ਤੇ ਅੱਗੇ ਵੀ ਆਪਣੇ ਕੋਲ ਬਹੁਤ ਆ, ਆਪਾਂ ਮੇਰੇ ਖਿਆਲ ਹੈ ਕਿ ਕੋਈ ਇਹੋ ਜਿਹਾ ਉਪਰਾਲਾ ਕਰੀਏ ਜਿਸ 'ਚ ਸਾਰੀ ਕੌਮ ਇਕਜੁੱਟ ਹੋ ਸਕੇ। ਜੋ ਸਾਡੇ ਮਸਲੇ ਆ ਤਾਂ ਹੀ ਹੱਲ ਹੋ ਸਕਦੇ ਆ। ਬਾਕੀ ਬੜੇ ਕੁਰਬਾਨੀ ਵਾਲੇ ਪਰਿਵਾਰ, ਇਹ ਬੇਅੰਤ ਸਿੰਘ ਹੋਣੀ, ਇਹ ਜੋ ਜੋ ਉਹਨਾਂ ਦੀ ਕੁਰਬਾਨੀ ਆ, ਸਤਵੰਤ ਸਿੰਘ ਹੋਣਾ ਦੀ, ਭਾਈ ਕੇਹਰ ਸਿੰਘ ਹੋਣਾ ਦੀ, ਉਹਦੇ ਅੱਗੇ ਹਮੇਸ਼ਾ ਸਾਰੀ ਕੌਮ ਦਾ ਸਿਰ ਝੁਕਦਾ ਰਹੂਗਾ ਤੇ ਹਮੇਸ਼ਾ ਉਹਨਾਂ ਨੂੰ ਯਾਦ ਰੱਖਿਆ ਜਾਊਗਾ। ਤੇ ਇਹ ਚੀਜ਼ ਹੈ ਕਿ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਦਿੱਤਾ ਸਕਦਾ। ਇਹ ਤੁਸੀਂ ਜੋ ਉਹਨਾਂ ਨੂੰ ਮਾਣ ਸਤਿਕਾਰ ਜਾਂ ਅੰਮ੍ਰਿਤਪਾਲ ਨੂੰ ਦਿੱਤਾ, ਇਹਦੇ ਵਾਸਤੇ ਅਸੀਂ ਸਾਰੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਤਹਿ ਦਿਲ ਤੋਂ ਧੰਨਵਾਦੀ ਰਵਾਂਗੇ। ਸਾਡੀ ਇਹੋ ਇੱਛਾ ਕਿ ਸਾਡੀ ਕੌਮ ਇੱਕ ਝੰਡੇ ਥੱਲੇ ਇਕੱਠੀ ਹੋਵੇ ਤੇ ਸਾਡੇ ਜਿਹੜੇ ਬੰਦੀ ਸਿੰਘ ਇੰਨੇ ਚਿਰਾਂ ਚਿਰਾਂ ਤੋਂ ਜੋ ਸਾਡੀ ਕੌਮ ਦੀ ਆਨ ਸ਼ਾਨ ਲਈ ਜਿਨ੍ਹਾਂ ਨੇ ਕੁਰਬਾਨੀ ਕੀਤੀ, ਉਹ ਜੇਲ੍ਹਾਂ 'ਚ ਰੋਲ ਰਹੇ। ਸਾਰਿਆਂ ਨੂੰ ਸਾਨੂੰ ਆਪਣੇ ਪੜੇ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ, ਸਾਰਿਆਂ ਤੋਂ ਉੱਪਰ ਉੱਠ ਉੱਪਰ ਉੱਠ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਉਹਨਾਂ ਲਈ ਵੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਚੋਣਾਂ ਆ ਰਹੀਆਂ, ਉਸ ਬਾਰੇ ਵੀ ਗੱਲਬਾਤ ਕੀਤੀ ਗਈ ਹੈ, ਕੀ ਕੀ ਵਿਚਾਰ ਵਟਾਂਦਰਾ ਹੋਇਆ?
ਅੱਜ ਉਰੇ ਆਪਣਾ ਮੀਟਿੰਗ ਸੀਗੀ ਸਾਡੀ, ਆਪਣੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਸੰਤਾ ਸਿੰਘ ਜੀ ਉਮੇਦਪੁਰੀ ਜੀ ਨੇ ਕਰਵਾਈ ਸੀ ਉਰੇ, ਤੇ ਇਹੀ ਮੀਟਿੰਗ ਹੋਈ ਹੈ ਵੀ ਜੋ ਹਮ ਖਿਆਲੀ ਪਾਰਟੀਆਂ ਹੈ ਜਾਂ ਜਿਹੜੇ ਵੀ ਸ਼ਖਸ ਨੇ, ਆਪਾਂ ਉਹਨਾਂ ਨਾਲ ਰਲ ਕੇ ਇਲੈਕਸ਼ਨ ਲੜਿਆ ਜਾਵੇ ਐਸ ਜੀ ਪੀ ਸੀ ਦਾ।
ਤੇ ਅ, ਕਿੰਨੇ ਕੁ ਸ- ਅ, ਸਾਰੀ ਸੀਟਾਂ ਲੜੋਗੇ ਤੇ ਕੀ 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 ਰਣਨੀਤੀ ਰਹੇਗੀ?
ਹਾਂਜੀ, ਸਾਰੀਆਂ ਤੇ ਹੀ ਲੜਾਂਗੇ ਜੀ।
ਅੱਛਾ ਜੀ, ਤੇ ਕੁਝ ਵੋਟਾਂ ਵੀ ਨੇੜੇ ਆ ਗਈਆਂ ਨੇ, ਵੋਟਾਂ ਤੋਂ ਡੇਢ ਵੀ
ਹਾਂ, ਨਹੀਂ, ਆਹੀ ਕਹਿ ਰਹੇ ਆ ਜੀ। ਬ- ਕਿਹੜੀਆਂ ਜੀ?
ਜਿਹੜੀ ਵੋਟਾਂ ਬਣਾਉਣ ਦੀ ਗੱਲ ਕਰ ਰਹੇ ਹੋ?
ਹਾਂ, ਜ- ਉਹਦੇ ਆ- ਉਹਦੇ ਬਾਰੇ ਹਾਲੇ ਫੈਸਲਾ ਲੈਣਾ ਹੈ ਜੀ।
ਅੱਛਾ ਜੀ।
ਹਾਂਜੀ।
ਉਸ ਤੋਂ ਇਲਾਵਾ ਅ, ਤੁਹਾਡੇ ਪਤਨੀ ਸਾਹਿਬਾ ਵੀ ਲੜ ਰਹੇ ਨੇ ਸੁਣਿਆ ਚੋਣ?
ਨਹੀਂ, ਹਾਲੇ ਕੋਈ ਫਾਈਨਲ ਨਹੀਂ ਹੈ ਜੀ।
ਐਸਜੀਪੀਸੀ ਦੀ ਗੱਲ ਆ ਰਹੀ ਹੈ ਕਿ
ਉਹਦੀ ਗੱਲ ਕਰ ਰਹੇ ਹਾਂ।
ਕੋਈ ਹੈ?
ਹਾਂਜੀ ਹਾਂਜੀ ਹਾਂਜੀ।
ਐਸਜੀਪੀਸੀ ਦੀ ਗੱਲ ਸਾਹਮਣੇ ਆ ਰਹੀ ਹੈ।
ਹਾਂ, ਉਹ ਉਸੇ ਬਾਰੇ ਇਸ ਤੇ ਕਿਹਾ ਤਾਂ ਹੈ ਤੁਹਾਨੂੰ ਵੀ ਲੜਾਂਗੇ।
ਤੁਸੀਂ ਇੱਕ ਭਾਈ ਅੰਮ੍ਰਿਤਪਾਲ ਜੀ ਨੂੰ ਲੈ ਕੇ ਤੁਸੀਂ ਗੱਲ ਕੀਤੀ, ਅ, ਮਿਲ ਰਹੇ ਹੋ ਤੁਸੀਂ ਗ੍ਰਹਿ ਮੰਤਰੀ ਸਾਹਿਬ ਨੂੰ, ਕੁਛ ਇਹੋ ਜਿਹਾ?
ਹਾਂਜੀ, ਉਹਨਾਂ ਨੂੰ ਮਿਲਣਾ ਹੈ ਜੀ, ਮੈਂ ਕੱਲ ਹੋਮ ਮਿਨਿਸਟਰੀ 'ਚ ਮਿਲਣਾ।
ਜੀ, ਕੀ ਚਰਚਾ ਰਣਨੀਤੀ ਹੈ?
ਹਾਂ, ਇਹੀ ਅੰਮ੍ਰਿਤਪਾਲ ਜੀ ਬਾਰੇ ਕਰਨੀ ਹੈ ਵੀ ਇਹਨਾਂ ਨੂੰ ਰਿਲੀਜ਼ ਕੀਤਾ ਜਾਵੇ।
ਜੀ, ਅ, ਤਾਂ ਅ, ਬੀਤੇ ਦਿਨੀ ਚਰਨਜੀਤ ਚੰਨੀ ਨੇ ਵੀ ਗੱਲ ਚੁੱਕੀ ਸੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਜਲੰਧਰ ਤੋਂ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਮਾਮਲੇ ਵਿੱਚ ਕੀ ਕਦਮ ਚੁੱਕਣੇ ਚਾਹੀਦੇ ਨੇ ਹਾਲੇ?
ਹਾਂਜੀ, ਚੰਗੀ ਗੱਲ ਹੈ ਜੀ, ਜੇ ਕਿਸੇ ਨੇ ਆਵਾਜ਼ ਚੱਕਦਾ ਹੈ, ਚਾਹੇ ਉਹ ਕਿਸੇ ਵੀ ਪਾਰਟੀ 'ਚ ਹੈ, ਜੇ ਅੰਮ੍ਰਿਤਪਾਲ ਜੀ ਲਈ ਆਵਾਜ਼ ਚੱਕਦਾ ਹੈ ਕਿ ਜੋ ਉਹਨਾਂ ਨਾਲ ਹੋ ਰਿਹਾ ਧੱਕਾ ਹੈ, ਤਾਂ ਚੰਗੀ ਗੱਲ ਹੀ ਹੈ।
ਪਰ ਬਾਅਦ ਚ ਬੀਜੇਪੀ ਨੇ ਇਹਨੂੰ ਮੁੱਦਾ ਵੀ ਬਣਾਇਆ।
ਲੱਗਦਾ ਜੀ ਕਿਤੇ ਨਾ ਕਿਤੇ ਕੁਝ ਕਾਂਗਰਸ ਦੇ ਨੇਤਾਵਾਂ ਵੱਲੋਂ ਕਿਨਾਰਾ ਕੀਤਾ, ਪਰ ਬੀਜੇਪੀ ਨੇ ਸਵਾਲ ਚੁੱਕਤੇ, ਉਹ ਕਹਿੰਦੇ ਕਿ ਅਹ, ਜਿਹੜਾ ਕਾਂਗਰਸ ਦਾ ਦੋਹਰਾ ਚਿਹਰਾ ਸਾਹਮਣੇ ਆ ਗਿਆ।
ਆ ਜਾਓ ਬਾਪੂ ਜੀ,
ਜੀ।
ਆ ਜਾਓ। ਇਹ ਬਾਪੂ ਕਿਵੇਂ ਜੀ?
ਚ- ਚੰਨੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਉਹਨੂੰ ਮੁੱਦਾ ਬਹੁਤ
ਇੱਧਰ ਆ ਜਾਓ ਬਾਪੂ ਜੀ, ਆ ਜਾਓ ਤੁਸੀਂ। ਕਿਵੇਂ?
ਖਾਲਸਾ ਜੀ, ਚੰਨੀ ਜੀ ਦੇ ਬੋਲਣ ਤੋਂ ਬਾਅਦ ਬੀਜੇਪੀ ਨੇ ਸਵਾਲ ਖੜੇ ਕਰਤੇ।
ਮੁੱਦਾ ਬਣਾ ਲਿਆ ਜਿਹੜੇ ਚਰਨਜੀਤ ਚੰਨੀ ਦੇ ਮੰਗ ਕੀਤੀ ਸੀ ਕਿ
ਨਹੀਂ ਜੀ, ਮੁੱਦਾ ਕਿਉਂ ਬਣਾ ਲਿਆ? ਸਹੀ ਗੱਲ ਹੈ, ਉਹਨਾਂ ਧੱਕੇਸ਼ਾਹੀ ਖਿਲਾਫ ਆਵਾਜ਼ ਚੱਕੀ ਹੈ। ਜੋ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੈ ਸਿੱਖ ਕੌਮ ਨਾਲ, ਉਹਦੇ ਖਿਲਾਫ ਉਹਨਾਂ ਨੇ ਆਵਾਜ਼ ਚੱਕੀ ਹੈ।
ਜੀ ਜੀ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਨੇ, ਕਿੰਨਾ ਕੁ ਫਰਕ ਪਏਗਾ ਐਸਜੀਪੀਸੀ ਵੋਟਾਂ ਦੇ ਵਿੱਚ?
ਇਸ ਖਬਰ 'ਚ ਕਿਸ ਹੱਦ ਤੱਕ ਸੱਚਾਈ ਹੈ ਜਾਂ ਇਹ ਖਬਰ ਕਿੰਨੀ ਸੱਚੀ ਹੈ, ਇਹ ਤੇ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਅਗਰ ਇਹ ਖਬਰ ਸੱਚੀ ਹੈ ਤੇ ਬਹੁਤ ਹੀ ਖੁਸ਼ੀ ਦੀ ਖਬਰ ਹੈ ਪੂਰੇ ਸਿੱਖ ਪੰਥ ਲਈ, ਸਿੱਖਾਂ ਵਾਸਤੇ, ਖਡੂਰ ਸਾਹਿਬ ਦੇ ਲੋਕਾਂ ਵਾਸਤੇ, ਜਿਨ੍ਹਾਂ ਨੇ ਵੱਡੀ ਲੀਡ ਦੇ ਵਿੱਚ ਅੰਮ੍ਰਿਤਪਾਲ ਨੂੰ ਫਤਿਹ ਦਵਾਈ ਹੈਗੀ ਹੈ। ਔਰ ਇਹ ਵਾਕਈ ਖਾਲਸਾ ਦੀ ਜਿੱਤ ਹੋਏਗੀ ਅਗਰ ਭਾਈ ਅੰਮ੍ਰਿਤਪਾਲ ਬਾਹਰ ਆ ਜਾਂਦੇ ਨੇ। ਅਮਿਤ ਸ਼ਾਹ ਨਾਲ ਜਿਹੜੀ ਭਾਈ ਸਰਬਜੀਤ ਨੇ ਮੁਲਾਕਾਤ ਕਰਨੀ ਹੈ ਔਰ ਸਭ ਤੋਂ ਮੇਨ ਮੁੱਦਾ ਜਿਹੜਾ ਉਹਦੇ ਵਿੱਚ ਰੱਖਿਆ ਜਾਣਾ ਹੈਗਾ ਵਾ, ਉਹ ਭਾਈ ਅੰਮ੍ਰਿਤਪਾਲ ਤੇ ਬੰਦੀ ਸਿੰਘਾਂ ਦਾ ਮੁੱਦਾ ਹੈਗਾ ਵਾ। ਹੋਰ ਵੀ ਦਰਪੇਸ਼ ਮਸਾਇਲ ਜਿਹੜੇ ਪੰਜਾਬ ਦੇ ਨੇ, ਉਹਨਾਂ ਦੇ ਉੱਤੇ ਗੱਲਬਾਤ ਕੀਤੀ ਜਾਏਗੀ। ਲੇਕਿਨ ਮੇਨ ਮੁੱਦਾ ਉਹਨਾਂ ਦਾ ਇਹੀ ਹੈ ਔਰ ਮੁਲਾਕਾਤ ਜਿਹੜੀ ਰੱਖੀ ਗਈ ਹੈ, ਉਹ ਇਸ ਵਜ੍ਹਾ ਤੋਂ ਹੀ ਰੱਖੀ ਗਈ ਹੈ ਕਿ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਰਿਹਾਈ ਦੇ ਮੁਤੱਲਕ ਗੱਲਬਾਤ ਕੀਤੀ ਜਾਵੇ ਤੇ ਬੰਦੀ ਸਿੰਘਾਂ ਦੇ ਬਾਰੇ ਗੱਲਬਾਤ ਕੀਤੀ ਜਾਵੇ। ਉਹਨਾਂ ਦੇ ਨਾਲ ਅੰਮ੍ਰਿਤਪਾਲ ਦੇ ਵਾਲਿਦ ਤਰਸੇਮ ਸਿੰਘ ਵੀ ਜਾਣਗੇ ਇਸ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਔਰ ਇਹੀ ਉਮੀਦ ਕੀਤੀ ਜਾ ਰਹੀ ਹੈ ਕਿ ਕੋਈ ਖੁਸ਼ੀ ਦੀ ਖਬਰ ਨਿਕਲ ਕੇ ਆਏਗੀ ਔਰ ਇਸੇ ਤਰ੍ਹਾਂ ਹੋਵੇਗਾ ਇਨਸ਼ਾਅੱਲਾ। ਔਰ ਬਹੁਤ ਜਲਦ ਭਾਈ ਅੰਮ੍ਰਿਤਪਾਲ ਜਿਹੜੇ ਆ ਖਡੂਰ ਸਾਹਿਬ ਦੇ ਲੋਕਾਂ ਦੇ ਵਿੱਚ ਹੋਣਗੇ ਔਰ ਉਹਨਾਂ ਦਾ ਤਹਿ ਦਿਲ ਨਾਲ ਧੰਨਵਾਦ ਕਰਨਗੇ, ਕਿਉਂਕਿ ਉਹਨਾਂ ਨੇ ਰਲ ਮਿਲ ਕੇ ਏਕਤਾ ਦਿਖਾ ਕੇ ਇਹ ਜਿਹੜੀ ਜਿੱਤ ਦਵਾਈ ਹੈ ਔਰ ਇਸ ਜਿੱਤ ਨੂੰ ਹੁਣ ਬਹੁਤ ਜਲਦੀ ਉਹ ਆਪ ਆ ਕੇ ਸੈਲੀਬ੍ਰੇਟ ਕਰਨਗੇ। ਵੀਰੋ, ਤੁਹਾਡਾ ਇਸ ਵੀਡੀਓ ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।